ਮੈਂ ਹਰਦੀਪ ਸਿੰਘ ਨਸਰਾਲੀ, ਵਾਤਾਵਰਨ ਪ੍ਰੇਮੀ, ਨੇੜੇ ਸ਼ਹਿਰ ਖੰਨਾ, ਤੇ ਅਸੀਂ ਬੂਟਿਆਂ ਨੂੰ ਲਾਉਣ ਦੀ, ਵਾਤਾਵਰਨ ਨੂੰ ਬਚਾਉਣ ਲਈ ਖੰਨੇ ਇਲਾਕੇ ਵਿੱਚ ਕੀ ਲੁਧਿਆਣੇ ਜ਼ਿਲ੍ਹੇ ਵਿੱਚ ਉੱਦਮ ਚੱਕਿਆ ਹੋਇਆ ਹੈ। ਜਿਵੇਂ ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਪਿੰਡ ਖਟਕੜਕਲਾਂ ਵਿੱਚ, ਇਹਨਾਂ ਨੂੰ ਪ੍ਰਣਾਮ ਕਰਨ ਲਈ। ਅਸੀਂ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ, ਰਾਜਗੁਰੂ ਨੂੰ, ਸੁਖਦੇਵ ਜੀ ਨੂੰ ਤੇ ਨਾਲ ਦੀ ਨਾਲ ਇਹਨਾਂ ਦੇ ਮਾਤਾ ਪਿਤਾ ਨੂੰ ਵੀ ਕੋਟ-ਕੋਟ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਦੀ ਕੁੱਖੋਂ ਇਹਨਾਂ ਨੇ ਜਨਮ ਲਿਆ ਹੈ। ਤੇ ਸ਼ਹੀਦਾਂ ਦੇ ਨਾਂ ਦੇ ਉੱਤੇ ਅਸੀਂ ਦੇਸ਼ ਵਾਸੀਆਂ ਨੂੰ ਇੱਕ ਜ਼ਰੂਰੀ ਸੁਨੇਹਾ ਦੇਣਾ ਚਾਹੁੰਦੇ ਹਾਂ ਵਾਤਾਵਰਨ ਨੂੰ ਬਚਾਉਣ ਉੱਤੇ ਵੀ ਸ਼ਹੀਦਾਂ ਦੇ ਨਾਮ ਦੇ ਉੱਤੇ ਇੱਕ ਇੱਕ ਰੁੱਖ ਜ਼ਰੂਰ ਲਗਾਓ ਅੱਜ, ਤੇ ਇਹ ਸ਼ਹੀਦ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਜਿਵੇਂ ਆਪਣੇ ਗੁਰੂਆਂ ਦੇ ਜਨਮ ਦਿਨ ਆਉਂਦੇ ਨੇ, ਉਹਨਾਂ ਦੇ ਉੱਤੇ ਵੀ ਇੱਕ ਇੱਕ ਰੁੱਖ ਜ਼ਰੂਰ ਲਾਇਆ ਕਰੋ। ਵਾਤਾਵਰਨ ਨੂੰ ਬਚਾਓ ਤੇ ਵਾਤਾਵਰਨ ਨੂੰ ਬਚਾ ਕੇ ਅਸੀਂ ਜਿਵੇਂ ਅੱਜ ਮੈਡੀਕਲ ਕਾਲਜ ਖੁੱਲ੍ਹਿਆ, ਬਿਮਾਰੀਆਂ ਸਾਡੇ ਬਹੁਤ ਵੱਧ ਚੁੱਕੀਆਂ ਨੇ, ਮੈਡੀਕਲ ਕਾਲਜਾਂ ਦੀ ਸਾਨੂੰ ਤਾਂ ਲੋੜ ਪਈ ਆ। ਅਸੀਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ, ਆਕਸੀਜਨ ਵਧੂਗੀ, ਸਾਨੂੰ ਬਿਮਾਰੀਆਂ ਘੱਟ ਲੱਗਣਗੀਆਂ। ਇਸ ਕਰਕੇ ਰੁੱਖ ਲਗਾਓ, ਆਕਸੀਜਨ ਵਧਾਓ, ਵਾਤਾਵਰਨ ਬਚਾਓ। ਨਸਰਾਲੀ 13-13। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਨੇ ਖੰਨੇ ਦੇ ਆਲੇ ਦੁਆਲੇ ਕਿੰਨੇ ਕੁ ਹਜ਼ਾਰਾਂ 'ਚ ਰੁੱਖ ਲਾਤੇ ਕਿ ਲੱਖਾਂ 'ਚ ਲਾਤੇ ਆ?
ਅਸੀਂ ਹਜ਼ਾਰਾਂ ਦੇ ਵਿੱਚ ਹੁਣ ਤੱਕ 15-20 ਹਜ਼ਾਰ ਦੇ ਕਰੀਬ ਅਸੀਂ ਰੁੱਖ ਲਗਾ ਚੁੱਕੇ ਹਾਂ ਤੇ ਅਸੀਂ ਰੁੱਖ ਫ੍ਰੀ ਲਗਾਉਂਦੇ ਹਾਂ, ਫ੍ਰੀ ਵੰਡਦੇ ਹਾਂ, ਜਿਵੇਂ ਨਗਰ ਕੀਰਤਨਾਂ ਤੇ ਸਕੂਲਾਂ ਵਿੱਚ ਜਾ ਕੇ ਵੀ ਲਗਾਉਂਦੇ ਹਾਂ। ਤੇ ਜਿਵੇਂ ਇਹਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਯਾਦ ਵਿੱਚ ਵੀ ਅਸੀਂ ਆਪਣੇ ਪਿੰਡ ਤਾਂ ਬਹੁਤ ਵਾਰ ਰੁੱਖ ਲਾਏ ਨੇ, ਪਰ ਇੱਥੇ ਆਉਣ ਦਾ ਸਾਨੂੰ ਐਤਕੀ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਅਸੀਂ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਠੀਕ, thank you.